ਕਈ ਬੀਬੀਆਂ ਦੇ ਨਾਲ ਜਦੋਂ ਉਹਨਾਂ ਨੂੰ ਗੱਲ ਕਰਦੇ ਆ, ਬੀਬੀ ਮਤਲਬ ਕਿ ਉਹਨਾਂ ਦੇ ਨਾਲ ਸਹੇਲੀਆਂ ਵਾਂਗੂ ਗੱਲ ਕਰਦੇ ਆ ਕਿ ਜਿਵੇਂ ਉਹਨਾਂ ਦੀ ਸਹੇਲੀ।
ਦੋਸਤੋ, ਆਪਾਂ ਪਹੁੰਚੇ ਸੀ Manukhta di sewa, ਸਭ ਤੋਂ ਵੱਡੀ ਸੇਵਾ, ਰੱਬ ਦਾ ਬੰਦਾ ਭਾਈ ਗੁਰਪ੍ਰੀਤ ਸਿੰਘ। ਇੱਥੇ ਕੁਝ ਸੇਵਾ ਕਰਨ ਵਾਸਤੇ ਲੋਕ ਆਏ ਨੇ, ਆਪਾਂ ਗੱਲਬਾਤ ਕਰਦੇ ਹਾਂ। ਭੈਣ ਜੀ, ਕਿੱਥੋਂ ਆਏ, ਤੁਹਾਡਾ ਨਾਮ ਕੀ ਹੈ?
ਜੀ, ਮੈਂ ਕੈਨੇਡਾ ਵੈਨਕੂਵਰ ਦੇ ਨੇੜੇ ਐਬਸਫੋਰਡ ਤੋਂ ਆਈ ਹਾਂ। ਮੇਰਾ ਨਾਮ ਰੁਪਿੰਦਰ।
ਜੀ, ਤੇ ਤੁਸੀਂ ਅੱਜ ਇੱਥੇ ਕੋਈ ਸੇਵਾ ਦੇਣ ਆਏ ਹੋ ਜਾਂ ਸਪੈਸ਼ਲ ਵਿਜ਼ਿਟ ਕਰਨ ਆਏ ਹੋ ਜਾਂ ਤੁਹਾਡਾ ਕੋਈ ਮਰੀਜ਼ ਹੈ ਜਾਂ ਕਿਸੇ ਦੀ ਹੈਲਪ ਕਰਨ ਵਾਸਤੇ, ਕਿੱਦਾਂ?
ਨਹੀਂ, ਅਸੀਂ ਇੱਥੇ ਵਿਜ਼ਿਟ ਕਰਨ ਆਏ ਹਾਂ ਤੇ ਸੇਵਾ ਦਾ ਹਿੱਸਾ ਪਾਉਣ ਆਏ ਹੈਗੇ ਹਾਂ।
ਜੀ, ਤੇ ਤੁਹਾਡੇ ਕੀ ਵਿਚਾਰ ਨੇ, ਤੁਹਾਨੂੰ ਕਿਸ ਤਰ੍ਹਾਂ ਦੀ ਇਹਨਾਂ ਦੀ ਸੇਵਾ ਲੱਗਦੀ ਹੈ ਜਾਂ ਭਾਈ ਗੁਰਪ੍ਰੀਤ ਸਿੰਘ ਜਾਂ ਇਹਨਾਂ ਦਾ ਕੋਈ ਤਜਰਬੇ ਬਾਰੇ ਤੁਸੀਂ ਕੁਝ ਕਹਿਣਾ ਚਾਹੋ?
ਹਾਂਜੀ, ਮੈਨੂੰ ਸਾਲ ਕੁ ਹੋ ਗਿਆ ਇਹਨਾਂ ਦੀਆਂ ਵੀਡੀਓਜ਼ ਦੇਖਦਿਆਂ ਨੂੰ ਤੇ ਇਹ ਇੰਨੀ ਚੰਗੀ ਤਰੀਕੇ ਨਾਲ ਗੱਲ ਕਰਦੇ ਹੈਗੇ ਆ ਕਿ ਮੈਂ ਦੇਖਦੀ ਹਾਂ ਕਿ ਕੋਈ ਥੈਰੇਪਿਸਟ ਜਾਂ ਸਾਈਕੋਲੋਜਿਸਟ ਵੀ, ਮੇਰਾ ਕਈਆਂ ਦੇ ਨਾਲ ਵਾਹ ਪੈਂਦਾ ਹੈਗਾ, ਉਹ ਇੱਕ ਅੱਧੇ ਵਿਜ਼ਿਟ ਵਿੱਚੋਂ ਆਪਣੇ ਕਿਸੇ ਦੇ ਦਿਲ ਚੋਂ ਚੀਜ਼ ਬਾਹਰ ਨਹੀਂ ਕਢਾ ਸਕਦੇ, ਪਰ ਮੋਸਟਲੀ ਇਹਨਾਂ ਦਾ ਤਕਰੀਬਨ 1 ਘੰਟੇ ਦੇ ਅੰਦਰ ਅੰਦਰ ਇਹ ਕਿਸੇ ਵੀ ਕੋਲੇ ਪਹੁੰਚ ਕੇ, ਰੀਚ ਕਰਕੇ, ਉਹ ਬਹੁਤ ਔਖੀ ਵਾਲੀ ਸਿਚੁਏਸ਼ਨ ਚੋਂ ਵੀ ਇਹ ਉਹਨਾਂ ਦੀ ਗੱਲ ਦਿਲ ਚੋਂ ਕਢਵਾ ਲੈਂਦੇ ਹੈਗੇ ਆ, ਜਿਹੜੇ ਕਿ ਬਹੁਤ ਸਾਰੇ ਥੈਰੇਪਿਸਟ ਵੀ ਇੰਨੀ ਜਲਦੀ ਕੰਮ ਨਹੀਂ ਕਰ ਸਕਦੇਗੇ। ਲਾਈਕ ਇਹਨਾਂ ਕੋਲੇ ਭਾਵੇਂ ਡਿਗਰੀ ਨਹੀਂ ਹੋਊਗੀ, ਪਰ ਇਹ ਡਿਗਰੀ ਵਾਲਿਆਂ ਤੋਂ ਵੱਧ ਕੰਮ ਕਰ ਰਹੇ ਹੈਗੇ ਆ ਕਿ ਕਿਵੇਂ ਇਹ ਉਹਨਾਂ ਦੇ ਅੰਦਰੋਂ ਦਿਲ ਦੇ ਅੰਦਰ ਤੱਕ ਪਹੁੰਚ ਕੇ ਤੇ ਬੜੀ ਨਿਮਰਤਾ ਦੇ ਨਾਲ, ਲਾਈਕ ਕੋਈ ਇਹਨਾਂ ਨੂੰ ਝਿੜਕੀ ਵੀ ਜਾਂਦਾ, ਕੁਛ ਵੀ ਹੈ, ਹੱਥ ਜੋੜ ਕੇ ਤੇ ਬੜੀ ਨਿਮਰਤਾ ਦੇ ਨਾਲ ਤੇ ਬੜੀ ਸੁਚੱਜੇ ਤਰੀਕੇ ਦੇ ਨਾਲ ਉਹਨਾਂ ਦੇ, ਹਾਂ, ਐਮਪਥੀ ਦੇ ਨਾਲ ਉਹਨਾਂ ਦੇ ਦਿਲ ਦੇ ਵਿੱਚੋਂ ਗੱਲ ਬਾਹਰ ਕਢਾ ਲੈਂਦੇ ਹੈਗੇ ਆ।
ਜਿਵੇਂ ਭੈਣ ਜੀ, ਕਈ ਨਾ ਕੁੜੀਆਂ ਨੇ ਜਿੱਥੇ ਮਰੀਜ਼ ਨੇ ਉੱਥੇ ਬਹੁਤੀਆਂ ਨਾ ਕੁੜੀਆਂ ਵੀ ਆਉਂਦੀਆਂ ਨੇ ਜਿਨ੍ਹਾਂ ਦੇ ਕੋਈ ਸਹੁਰਿਆਂ ਦੀਆਂ ਸਤਾਈਆਂ ਹੋਈਆਂ, ਕੋਈ ਪਤੀ ਦੀ, ਇੱਥੋਂ ਤੱਕ ਕਿ ਕਈ ਮਾਪਿਆਂ ਦੀਆਂ ਸਤਾਈਆਂ ਹੋਈਆਂ ਵੀ, ਜਿਹੜੀਆਂ ਚੰਗੇ ਸੱਭਿਆਚਾਰ, ਚੰਗੇ ਹਾਵ ਭਾਵ ਵਾਲੀਆਂ ਹੁੰਦੀਆਂ ਨੇ, ਸਭ ਕੁਝ ਠੀਕ ਹੈ, ਉਹਦੇ ਬਾਵਜੂਦ ਵੀ ਬਹੁਤ ਸਤਾਈਆਂ ਹੁੰਦੀਆਂ ਨੇ।
ਹਾਂਜੀ,
ਜਿਵੇਂ ਸ਼ਾਇਦ ਤੁਸੀਂ ਅੱਜ ਵੇਖਿਆ ਹੋਊਗਾ, ਇੱਥੇ ਇੱਕ ਕੁੜੀ ਬਾਹਰ ਉਹ ਤਰਲੇ ਕਰ ਰਹੀ ਵੀ ਮੈਨੂੰ ਇੱਥੋਂ ਨਾ ਭੇਜਿਓ, ਵੀ ਮੈਂ ਕਿਤੇ ਨਹੀਂ ਜਾਣਾ ਹੈਗਾ, ਜਦੋਂ ਕਿ ਉਹਦਾ ਪਤੀ ਵੀ ਲੈਣ ਆਇਆ ਹੋਇਆ ਤੇ ਉਹ ਕਹਿੰਦੀ ਮੈਂ ਨਹੀਂ ਜਾਣਾ ਹੈਗਾ, ਜੋ ਮਰਜ਼ੀ ਹੋ ਜੇ, ਵੀ ਮੇਰਾ ਇੱਥੇ ਹੀ ਸਾਰੀ ਦੁਨੀਆ ਹੈ। ਕੀ ਕਹਿਣਾ ਚਾਹੋਗੇ?
ਕਿਉਂਕਿ ਇਹਨਾਂ ਦੇ ਨਾਲ ਜਿਵੇਂ ਬਾਈ ਜੀ ਨੇ, ਮਤਲਬ ਕਿ ਹੈ ਤਾਂ ਬਹੁਤ ਸਾਰੇ ਵਲੰਟੀਅਰ ਸੇਵਾ ਕਰ ਰਹੇ ਆ, ਪਰ ਬਾਈ ਜੀ ਨੇ ਮੈਨੂੰ ਲੱਗਦਾ ਕਿ ਬੜੀ ਸੇਫ ਸਪੇਸ ਕ੍ਰੀਏਟ ਕੀਤੀ ਹੈ ਲੋਕਾਂ ਦੇ ਲਈ ਤੇ ਲੋਕਾਂ ਨੂੰ ਲਾਈਕ ਇੱਥੇ ਮਿਲਦਾ ਹੈਗਾ ਉਹ ਪਿਆਰ ਇੱਕ ਬਾਈ ਜੀ ਤੋਂ। ਜਦੋਂ ਛੋਟੀ ਛੋਟੀਆਂ ਕੁੜੀਆਂ ਹੈਗੀਆਂ, ਉਹ ਬਾਈ ਜੀ ਬਾਈ ਜੀ ਕਰਕੇ ਚਿੰਬੜ ਜਾਂਦੀਆਂ ਨਾਲ, ਤਾਂ ਉਹ ਇੱਕ ਦਿਲ ਨੂੰ ਲੱਗਦਾ ਹੈਗਾ ਕਿ ਇਹ ਬੰਦਾ ਲਾਈਕ ਉਹਨਾਂ ਦੀ ਮਾਂ ਵੀ ਹੈ, ਉਹਨਾਂ ਦਾ ਸਭ ਮਤਲਬ ਕਿ ਪਿਓ ਵੀ ਹੈ, ਭਰਾ ਵੀ ਹੈ। ਔਰ ਜਦੋਂ ਕਈ ਬੀਬੀਆਂ ਦੇ ਨਾਲ ਜਦੋਂ ਉਹਨਾਂ ਨੂੰ ਗੱਲ ਕਰਦੇ ਆ, ਬੀਬੀ ਮਤਲਬ ਕਿ ਉਹਨਾਂ ਦੇ ਨਾਲ ਸਹੇਲੀਆਂ ਵਾਂਗੂ ਗੱਲ ਕਰਦੇ ਆ ਕਿ ਜਿਵੇਂ ਉਹਨਾਂ ਦੀ ਸਹੇਲੀ ਹੋਵੇ ਕੋਈ, ਉਹਨਾਂ ਦੇ ਮਜ਼ਾਕ ਕਰਨਾ ਜਾਂ ਛੋਟੇ ਬੱਚਿਆਂ ਦਾ ਬਾਪ ਬਣਨਾ, ਲਾਈਕ ਇੱਕ ਬਹੁਤ ਜ਼ਿਆਦਾ ਲਾਈਕ ਪਰਮਾਤਮਾ ਦੀ ਇਹਨਾਂ ਤੇ ਬਖਸ਼ਿਸ਼ ਹੈ ਕਿ ਇਹ ਸਾਰੇ ਰੋਲ ਕਿਵੇਂ ਨਿਭਾ ਰਹੇ ਹੈਗੇ ਆ।
ਵੀ ਕਹਿ ਲਈਏ ਇੱਕੋ ਹੀ ਸਮੇਂ ਤੇ ਵੀ ਚਾਚਾ ਵੀ ਹੈ, ਮਾਮਾ ਵੀ ਹੈ, ਫੁੱਫੜ, ਭੂਆ, ਬੀਬੀ, ਚਾਚਾ, ਮਾਮਾ।
ਮਾਂ ਵੀ ਬਣ ਜਾਂਦੇ ਆ, ਦੋਸਤ ਵੀ ਬਣ ਜਾਂਦੇ ਆ, ਪਿਓ ਵੀ ਬਣ ਜਾਂਦੇ ਆ, ਭਰਾ ਵੀ ਬਣ ਜਾਂਦੇ ਹੈਗੇ ਆ। ਜਿੱਥੇ ਹੀ ਲਾਈਕ ਐਂ ਹੀ ਚੇਂਜ ਹੋ ਜਾਂਦੇ, ਜਿਹੜਾ ਬੰਦਾ ਦੇਖਦੇ ਆ ਉਹਦੇ ਨਾਲ ਉਵੇਂ ਹੀ ਉਹ ਬਦਲ ਕੇ ਉਹੀ ਲਾਈਕ ਉਹਨਾਂ ਨੂੰ ਉਹਨਾਂ ਦੇ ਦਿਲ ਤੱਕ ਪਹੁੰਚਣ ਦੇ ਲਈ, ਕਨੈਕਸ਼ਨ ਕਰਨ ਲਈ ਉਵੇਂ ਹੀ ਬਣ ਜਾਂਦੇ ਹੈਗੇ ਆ। ਕਦੀ ਉਹ ਕੋਈ ਗਿੱਧੇ 'ਚ ਬੱਚੇ ਕੋਈ ਨੱਚ ਰਹੇ ਆ ਤਾਂ ਬੋਲੀ ਵੀ ਪਾ ਦਿੰਦੇ ਹੈਗੇ ਆ, ਲਾਈਕ ਅਮੇਜ਼ਿੰਗ।
ਜੀ।
ਹਾਂਜੀ।
ਤੇ ਕਈ ਵਾਰੀ ਜਦੋਂ ਇਹ ਕਈ ਵਾਰੀ ਕਿਸੇ ਮਾਤਾ ਨੂੰ ਕਹਿਣਾ, "ਕੁੜੇ ਕੰਤੋ, ਕੀ ਕਰਦੀ ਐ?"
ਉਹ ਬਹੁਤ ਸੋਹਣਾ ਲੱਗਦਾ ਹੈਗਾ, ਲਾਈਕ ਉਹਨਾਂ ਨੂੰ ਐ ਨਹੀਂ, ਫਿਰ ਉਹਨਾਂ ਨੂੰ ਐ ਲੱਗਦਾ ਕਿ ਉਹ ਆਪਣੇ ਪਿੰਡ 'ਚ ਜਾਂ ਆਪਣੇ ਕਿਸੇ ਨਾਲ ਦੇ ਨਾਲ ਹੀ ਬੈਠੇ ਆ। ਉਹ ਬਹੁਤ ਚੰਗਾ ਲੱਗਦਾ ਹੈਗਾ, ਲਾਈਕ ਦਿਲ ਨੂੰ ਛੂੰਹਦਾ ਉਹਨਾਂ ਦਾ ਇਹ ਅੰਦਾਜ਼ ਗੱਲ ਕਰਨ ਦਾ।
ਆਪਾਂ ਜੇ ਇਸ ਚੀਜ਼ ਨੂੰ, ਕਿਉਂਕਿ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸ਼ਾਇਦ ਇੱਕ ਵੱਖਰਾ ਤੁਹਾਡਾ ਹੋਰ ਵੀ ਕੰਮਕਾਜ ਵੀ ਹੈ, ਜਿਸ ਤਰ੍ਹਾਂ ਅਸੀਂ ਇੱਥੇ ਸੁਣ ਰਹੇ ਸੀ, ਤਾਂ ਇਹ ਚੀਜ਼ ਤੁਹਾਨੂੰ ਲੱਗ ਰਹੀ ਹੈ ਕਿ ਆਪਣੀ ਪੰਜਾਬੀਅਤ ਨਾਲ ਵੀ ਸਾਰਿਆਂ ਨੂੰ ਜਿੱਧਰੋਂ ਮਰਜ਼ੀ ਘੁੰਮ ਕੇ ਆਉਣ, ਪਰ ਜੋੜ ਆਪਣੀ ਪੰਜਾਬੀਅਤ ਨਾਲ ਰਹਿਣ?
ਬਿਲਕੁਲ ਬਿਲਕੁਲ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਇੱਕ ਚੀਜ਼ ਹੈ, ਪੰਜਾਬੀਅਤ ਨਾਲ ਵੀ ਜੋੜ ਰਹੇ ਹੈ, ਆਪਣੇ ਸਿੱਖ ਕਲਚਰ ਦੇ ਨਾਲ ਵੀ ਜੋੜ ਰਹੇ ਹੈ, ਪਰ ਫੋਰਸ ਨਹੀਂ ਕਰਦੇ ਗੇ। ਇਹ ਆਪਣਾ ਵਾਹਿਗੁਰੂ ਜੀ ਖਾਲਸਾ ਬੋਲਦੇ, ਪਰ ਜਦੋਂ ਕੋਈ ਹਿੰਦੂ ਨਾਲ ਜਾਂ ਕਿਸੇ ਨਾਲ ਮਿਲਦੇ ਆ ਤਾਂ ਉਹਨਾਂ ਨੂੰ ਉਹਨਾਂ ਦੇ ਹਿਸਾਬ ਦੇ ਨਾਲ ਗੱਲ ਕਰਦੇ ਹੈਗੇ ਆ। ਇੱਕ ਵਾਰੀ ਸਭ ਦਾ ਸਿਰ ਢੱਕਦੇ ਹੈਗੇ ਆ ਧੀਆਂ, ਪਰ ਜਦੋਂ ਵੀ ਉਹਨਾਂ ਨੂੰ ਜਦੋਂ ਉਹਨਾਂ ਦਾ ਨਾਮ ਰੱਖਣਾ, ਕੋਈ ਨਵਾਂ ਬੱਚਾ ਹੁੰਦਾ ਹੈ, ਉਹਨਾਂ ਦੇ ਕਲਚਰ ਦੇ ਨਾਲ ਫੋਰਸ ਨਹੀਂ ਕਰਦੇ, ਜ਼ਬਰਦਸਤੀ ਨਹੀਂ ਕਰਦੇ ਗੇ, ਪਰ ਆਪਣੇ ਸਿੱਖੀ ਨੂੰ, ਪੰਜਾਬੀਅਤ ਨੂੰ ਪ੍ਰਮੋਟ ਵੀ ਕਰਦੇ ਹੈਗੇ ਆ। ਲਾਈਕ ਅਸੀਂ ਬਾਹਰ ਬੈਠੇ ਹੋਏ ਆ, ਅਸੀਂ ਬਹੁਤ ਜ਼ਿਆਦਾ ਪ੍ਰਾਊਡ ਹੈ ਇਹਨਾਂ ਤੇ ਕਿ ਲਾਈਕ ਪੰਜਾਬ ਦੇ ਵਿੱਚੋਂ ਕੋਈ ਐਵੇਂ ਕਰ ਰਿਹਾ ਹੈਗਾ।
ਪਿਛਲੇ ਦਿਨੀ ਨਾ ਇੱਕ ਗੁੜੀਆ ਸੀ ਛੋਟੀ ਜਿਹੀ, ਜਿਹੜੀ ਸੜਕ ਤੇ ਜਿਹਦੀ ਮਾਂ ਪਈ ਸੀ, ਗਰਭਵਤੀ ਸੀ, ਉਹਨੂੰ ਜਦੋਂ ਇੱਥੇ ਲਿਆਏ ਤਾਂ ਉਹ ਬੱਚੀ ਨੇ ਜਨਮ ਲਿਆ, ਉਹਦਾ ਨਾਮ ਇਹਨਾਂ ਨੇ ਰੱਖਿਆ ਸੀ ਸੁਖਮਣੀ ਕੌਰ। ਤਾਂ ਉਹ ਇੱਥੋਂ ਚਲੀ ਗਈ ਹੈ। ਤੇ ਇੱਕ ਬਾਪੂ ਬਹਿਦਵਾਨ ਸਨ ਜਿਹੜੇ ਕਰੋੜਪਤੀ ਬੰਦੇ ਸਨ ਚੰਡੀਗੜ੍ਹ ਦੇ, ਉਹ ਵੀ ਪੂਰੇ ਹੋ ਗਏ ਨੇ, ਸਵਾਸ ਤਿਆਗ ਗਏ। ਤਾਂ ਉਸ ਦਿਨ ਤੋਂ ਕੁਝ ਆਪਾਂ ਨੂੰ ਲੱਗਦਾ ਹੈ ਬੇਸ਼ੱਕ ਕਿ ਭਾਈ ਗੁਰਪ੍ਰੀਤ ਸਿੰਘ ਪਤਾ ਨਹੀਂ ਸਭ ਥਾਵਾਂ ਤੇ ਇਦਾਂ ਹੀ ਹੈ, ਪਰ ਇਹਨਾਂ ਦੇ ਇਹ ਵੀ ਭਾਵੁਕ ਹੋ ਜਾਂਦੇ ਨੇ, ਮਤਲਬ ਇਹ ਦਿਲ ਤੋਂ ਉਸ ਦਿਨ ਦੇ ਥੋੜੇ ਕਾਫੀ ਗਮਗੀਨ ਨੇ।
ਹਾਂਜੀ, ਕਿਉਂਕਿ ਮੈਂ ਦੇਖਦੀ ਹਾਂ ਕਿ ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀ ਔਰ ਕੁੜੀਆਂ ਵੀ, ਲਾਈਕ ਦੋ ਛੋਟੀਆਂ ਕੁੜੀਆਂ ਸੁਖਮਨੀ ਦੇ ਕੋਲ ਉਹਨਾਂ ਦੇ ਗਲੇ ਨਾਲ ਚਿੰਬੜ ਜਾਂਦੀਆਂ ਸੀਗੀਆਂ ਜਦੋਂ, ਤੇ ਦਿਲ ਤੋਂ ਇਹ ਕਰਦੇ ਆ, ਲਾਈਕ ਇਹ ਪ੍ਰੈਕਟੀਕਲ ਨਹੀਂ ਕਰਦੇ ਕਿ ਮਤਲਬ ਕਿ ਇਹਨਾਂ ਦੇ ਅੰਦਰੋਂ ਹੀ ਨਿਕਲਦਾ ਆਪਣਾ ਕੋਈ, ਹਾਂ, ਇਮੋਸ਼ਨਸ ਇਹਨਾਂ ਦੇ ਅੰਦਰੋਂ ਹੀ ਕਨੈਕਟ ਹੈ, ਕੋਈ ਦਿਖਾਵੇ ਲਈ ਜਾਂ ਉਹਦੇ ਲਈ ਨਹੀਂ ਕਰ ਰਹੇਗੇ। ਇਹ ਅੰਦਰੋਂ ਹੀ ਇਹਨਾਂ ਦਾ ਇਹੀ ਪਰਿਵਾਰ ਹੈ, ਲਾਈਕ ਮੈਨੂੰ ਐ ਫੀਲ ਹੁੰਦਾ ਹੈਗਾ ਕਿ ਇਹਨਾਂ ਦਾ ਇਹੀ ਪਰਿਵਾਰ ਹੈ।
ਜੀ, ਬਹੁਤ ਬਹੁਤ ਧੰਨਵਾਦ।
ਜਿਵੇਂ ਇੱਕ ਕੁੜੀ ਹੈਗੀ ਆ ਅਮਨ, ਉਹਦੀ ਛੋਟੀ ਬੇਟੀ ਵਿਦਿਆ, ਤੇ ਉਹ ਜਦੋਂ ਬਾਈ ਜੀ ਬਾਈ ਜੀ ਕਰਕੇ ਇੱਕ ਭੋਲੇਪਨ ਨਾਲ ਗੱਲ ਕਰਦੀ ਹੈਗੀ ਆ ਵੀ ਬਾਈ ਜੀ ਕਿਵੇਂ ਉਹਨਾਂ ਦੇ ਨਾਲ ਕਨੈਕਟ ਹੁੰਦੇ ਹੈਗੇ ਆ, ਬਹੁਤ ਅੱਛਾ ਲੱਗਦਾ ਹੈਗਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।